ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੈਂ ਮੇਰੇ ਪਿੰਡ ਦੇ ਵਿੱਚੋਂ ਲੈ ਕੇ ਆਇਆ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਸਾਨੂੰ ਬਠਿੰਡਾ। ਮੈਂ ਜਿਸ ਘਰ ਦੇ ਵਿੱਚੋਂ ਵੀਡੀਓ ਬਣਾ ਰਿਹਾ ਨਾ, ਵੀਰ ਖੇਤੀਬਾੜੀ ਦੇ ਨਾਲ ਨਾਲ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਤੇ ਲਿਮਟ ਦੇ ਵਿੱਚ ਬਾਈ ਕੋਲੇ ਮੱਝਾਂ ਨੇ, ਕੁਛ ਤਾਂ ਉਧਰ ਖੜੀਆਂ ਤੇ ਇੱਕ ਝੋਟੀ ਬਾਈ ਕੋਲੇ ਆ ਖੜੀ ਹੈ। ਤੇ ਇਹਨਾਂ ਦੇ ਵਿੱਚੋਂ ਬਾਈ ਨੇ ਨਾ ਇੱਕ ਝੋਟੀ ਸੇਲ ਕਰਨੀ ਹੈ, ਸਾਹਮਣੇ ਖੜੀ ਹੈ, ਜਿਹੜੀ ਕਿ ਪਲੂਣ ਝੋਟੀ ਸੂੰਦੀ ਹੈਗੀ। ਡਿਟੇਲ ਦੋਸਤੋ ਮੈਂ ਤੁਹਾਨੂੰ ਸਾਰੀ ਲੈ ਕੇ ਦੇਊਂਗਾ ਇਹਦੀ, ਜਿਹੜੇ ਵੀ ਭਰਾਵਾਂ ਨੂੰ ਇਹ ਪਸੰਦ ਲੱਗੀ ਨਾ ਉਹ ਤਸੱਲੀ ਕਰ ਲਿਓ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤੇ ਮੇਰਾ ਕੰਮ ਤਾਂ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ। ਅਗਲੀ ਜੋ ਵੀ ਦੋਸਤੋ ਕਾਰਵਾਈ ਹੈ ਉਹ ਤੁਹਾਡੀ ਆ, ਆਪਾਂ ਹਰੇਕ ਵੀਡੀਓ ਦੇ ਵਿੱਚ ਇਹ ਕਹਿਣੇ ਆ। ਝੋਟੀ ਦੋਸਤੋ ਮੇਰੇ ਪਿੰਡ ਦੇ ਵਿੱਚ ਹੈ, ਪਹਿਲਾ ਸੂਆ ਪਲੂਣ ਝੋਟੀ ਸੂੰਦੀ ਹੈਗੀ। ਤੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, ਇੱਕ ਸਿੰਗ ਇਹਦਾ ਟੁੱਟ ਗਿਆ ਸੀਗਾ, ਉਹ ਇੱਥੇ ਮਸ਼ੀਨ ਦੇ ਵਿੱਚ ਖੁੱਲ ਗਈ ਸੀ ਰਾਤ ਨੂੰ ਕਿਤੇ, ਮਸ਼ੀਨ ਟੋਕੇ ਵਾਲੀ ਮਸ਼ੀਨ ਹੁੰਦੀ ਉਹਦੇ ਵਿੱਚ ਅੜਾ ਕੇ ਇਹਨੇ ਸਿੰਗ ਤੋੜ ਲਿਆ ਸੀਗਾ। ਬਾਕੀ ਆਪਾਂ ਡਿਟੇਲ ਲੈ ਲੈਣਾ ਸਾਰੀ। ਬਾਈ ਆਇਓ ਸਾਹਮਣੇ। ਕੀ ਹਾਲ ਆ ਬਾਈ, ਠੀਕ ਠਾਕ ਹੋ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਕਿਤੇ ਨੰਬਰ ਬੋਲ ਬਾਈ ਪਹਿਲਾਂ ਆਪਣਾ।
ਚੁਰਾਨਵੇਂ ਛੇ ਇਕਤਾਲੀ ਬੱਤੀ ਸੱਤ ਸੌ ਵੀਹ।
ਹਾਂ, ਚੁਰਾਨਵੇਂ ਛੇ ਸੌ ਇਕਤਾਲੀ ਬੱਤੀ ਸੱਤ ਸੌ ਵੀਹ। ਇਹ ਘਰ ਦੀ ਹੈ ਤੁਹਾਡੀ ਇੱਕ ਝੋਟੀ ਹੈ?
ਹਾਂ ਬਈ, ਘਰ ਦੀ ਹੈ ਜੀ, ਘਰ ਦੀ ਹੈ ਜੀ।
ਹੈਂ ਕਹਿ ਕੁ ਦਿਨ ਲਈ ਸੂਣ ਚ?
ਹਫ਼ਤਾ ਬਾਕੀ ਹੈ ਜੀ ਇਹਦਾ।
ਇੱਕ ਹਫ਼ਤਾ।
ਹਾਂਜੀ।
ਦੰਦੋਂ ਕਿਵੇਂ ਹੈ?
ਦੰਦੋਂ ਦੋ ਦੰਦ ਆ ਜੀ।
ਦੋ ਦੰਦ।
ਹਾਂਜੀ।
ਲੈ ਦੋਸਤੋ ਇੱਕ ਹਫ਼ਤਾ ਬਾਕੀ ਹੈ, ਦੋ ਦੰਦ ਝੋਟੀ ਹੈਗੀ ਆ। ਸਿੰਗ ਨਾ ਇੱਕ ਪਾਸੋਂ ਮੈਂ ਤੁਹਾਨੂੰ ਪਹਿਲਾਂ ਤਾਂ ਟੁੱਟਿਆ ਹੈਗਾ, ਇਹ ਮਸ਼ੀਨ 'ਚ ਅੜਿਆ ਸੀਗਾ, ਟੋਕੇ ਵਾਲੀ 'ਚ?
ਮਸ਼ੀਨ ਚ ਟੋਕੇ ਵਾਲੀ 'ਚ। ਹਾਂਜੀ।
ਅੱਛਾ, ਖੁੱਲ ਖੱਲ ਗਈ ਸੀ। ਹੈਂ, ਮੈਂ ਤੁਹਾਨੂੰ ਨਾ ਪਹਿਲਾਂ ਖੜੀ ਦਾ ਹਵਾਨਾ ਦਿਖਾਉਣਾ ਇੱਥੇ, ਆਹ ਦੇਖਿਓ ਧਿਆਨ ਨਾਲ, ਹਵਾਨਾ ਇੱਥੋਂ ਜੱਜ ਕਰਿਓ ਤੁਸੀਂ ਝੋਟੀ ਦਾ, ਦੇਖਿਓ ਵਿੱਥ ਬੁੱਥ ਚੰਗੀ ਹੈ।
ਹੂੰ।
ਪਹਿਲਾਂ ਝੋਟੀ ਦੇ ਹਿਸਾਬ ਨਾਲ ਥਣਾਂ ਹਵਾਨਾ ਸੋਹਣਾ ਕੱਢੂਗੀ, ਥਣਾਂ ਦਾ ਸਾਈਜ਼ ਵੀ ਚੰਗਾ ਹੈਗਾ, ਵਿੱਥ ਵੀ ਚੰਗੀ ਹੈਗੀ, ਮੁੱਠੀ ਵਾਲਾ ਥਣ ਹੋਊਗਾ, ਸੋਹਣਾ ਥਣ ਕੱਢੂਗੀ। ਤੇ ਮਾੜਾ ਤੋਰੇਗਾ ਉਹਨਾਂ ਨੂੰ, ਲੈ ਮੈਂ ਤੁਹਾਨੂੰ ਤੋਰ ਕੇ ਦਿਖਾਉਣਾ ਹੈਗਾ। ਤੇ ਰੇਟ ਵੀ ਨਾ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਚੰਗੀ ਝੋਟੀ ਹੈ, ਸਮੀ ਹੈ, ਢਾਂਚਾ ਠੀਕ ਹੈਗਾ ਤੇ ਥਣਾਂ ਦਾ ਸਾਈਜ਼ ਤਾਂ ਬਹੁਤ ਸੋਹਣਾ ਤੇ ਹਾਲੇ ਨਾ ਹਵਾਨਾ ਇਹਨੇ ਭਰਨਾ ਹੈਗਾ ਜਿਹੜੇ ਹਿਸਾਬ ਨਾਲ। ਦੇਖੋ ਹੌਲੀ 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 ਲਾਈਏ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਇੱਥੋਂ ਦਿਖਾਣਾ ਥੋੜਾ ਨਾ, ਝੋਟੀ ਡਰਦੀ ਹੈਗੀ ਕੈਮਰੇ ਤੋਂ, ਲੈ ਲਓ ਜਾਂ ਉੱਪਰਾ ਬੰਦਾ ਕਰਕੇ ਦੇਖ ਲਿਓ ਤੁਸੀਂ। ਮੋੜ ਲਿਆ ਬਾਈ, ਇੱਧਰ ਲਿਆ, ਆਰਾਮ ਨਾਲ ਹੀ ਲਿਆ, ਕੋਈ ਗੱਲ ਨਹੀਂ। ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਝੋਟੀ ਮਿਲਣੀ ਹੈ ਜੇ ਕਿਸੇ ਭਰਾ ਨੇ ਲੈਣੀ ਹੋਵੇ ਨਾ। ਦੁੱਧ ਉਮੀਦ ਹੈ ਜਿਹੜੇ ਹਿਸਾਬ ਤੇ ਹਵਾਨਾ ਝੋਟੀ ਨੇ ਤਿਆਰ ਕੀਤਾ ਨਾ, ਕਿਉਂਕਿ ਰੋਜ਼ ਹੀ ਆਪਾਂ ਪਸ਼ੂਆਂ ਦੇ ਵਿੱਚ ਰਹਿੰਦੇ ਹੈਗੇ, ਉਸ ਹਿਸਾਬ ਤੇ ਲੱਗਦਾ ਵੀ ਦੁੱਧ ਚੰਗਾ ਦੇਊਗੀ ਝੋਟੀ ਇਹ। ਜੇ ਕਿਸੇ ਭਰਾ ਨੇ ਘਰੇ ਰੱਖਣੀ ਹੈ ਨਾ, ਹਲੇ ਤਾਂ ਹਵਾਨੇ 'ਚ ਢਿੱਲਾਂ ਬਹੁਤ ਪਈਆਂ, ਹਫ਼ਤਾ ਤਾਂ ਵੀਰ ਕਹਿੰਦਾ, ਤੇ ਮੇਰਾ ਅੰਦਾਜ਼ਾ ਇਹ ਹੈ ਗੀਤਾ ਵੀ ਦਿਨ ਵੱਧ ਲਊਗੀ ਹਲੇ ਇਹ। ਆ ਦੇ ਤੁਹਾਨੂੰ ਮੈਂ ਬੰਨ੍ਹਦੇ ਬੰਨ੍ਹਦੇ ਇਹਨੂੰ ਬਾਈ ਇੱਥੋਂ ਦੇਖੋ, ਮੈਂ ਤੁਹਾਨੂੰ ਨਾ ਹਵਾਨਾ ਪਿਛਲੇ ਪਾਸੋਂ ਵੀ ਹਲੇ ਵਧੀਆ ਦਿਖਾਉਂਦੀ ਹੈ ਤੇ ਇਧਰਲੇ ਪਾਸੇ ਦੇਖੋ, ਤੁਹਾਨੂੰ ਮੈਂ ਦੇਖੋ ਹਵਾਨੇ ਦਾ ਥਣਾਂ ਦਾ ਸਾਈਜ਼ ਦੇਖ ਲਿਓ, ਧੱਕ ਦੇਖ ਲਿਓ ਹਵਾਨੇ ਦੀ ਅਗਲੇ ਪਾਸੇ ਵੀ ਸੋਹਣੀ ਹੈ। ਤੇ ਹਵਾਨਾ ਮੈਂ ਤੁਹਾਨੂੰ ਪਿਛਲੇ ਪਾਸੋਂ ਵੀ ਦਿਖਾਇਆ ਝੋਟੀ ਦਾ, ਤੇ ਪਿਛਲੇ ਪਾਸੇ ਵੀ ਧੱਕ ਚੰਗੀ ਦਿਖਾਊਗੀ। ਆ ਤੁਸੀਂ ਸਮਾਰ ਕੇ ਮਗਰੋਂ ਝੋਟੀ ਨੂੰ ਪਿੱਠ ਪੁੜਾ ਦੇਖ ਲਓ। ਬਸ ਇੱਕ ਕਮੀ ਜਿਹੜੀ ਹੈਗੀ, ਜਿਹੜਾ ਸਿੰਗ ਉਹਦਾ ਟੁੱਟ ਗਿਆ, ਉਹ ਵੀ ਇਹਨੇ ਮਸ਼ੀਨ ਦੇ ਵਿੱਚ ਆਪ ਨੇ ਅੜਾ ਕੇ ਤੋੜ ਲਿਆ। ਮੈਂ ਦੂਜੀ ਸਾਈਡ ਤੋਂ ਵੀ ਹਵਾਨਾ ਤੁਹਾਨੂੰ ਇੱਥੇ ਦੇਖ ਲਿਓ, ਧਿਆਨ ਨਾਲ ਦਿਖਾ ਦੇਣਾ ਝੋਟੀ ਦਾ। ਲਓ ਇਹ ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਇੱਕ ਲੱਖ ਵੀਹ ਹਜ਼ਾਰ।
ਇੱਕ ਵੀ ਮਾਨਤਾਨ ਹੋ ਜੀ ਇਹ ਚੋਂ ਕੰਟੈਕਟ ਕਰ ਲਿਓ ਬਾਈ ਨਾਲ, ਨੰਬਰ ਆਪਾਂ ਸਕਰੀਨ ਤੇ ਦੇਤਾ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਕਮਾਲੂ ਪਿੰਡ ਹੈ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਹ ਝੋਟੀ ਖੜੀ ਆ। ਰਾਮੇ ਵਾਲਾ ਕਮਾਲੂ ਸਾਨੂੰ ਕਹਿੰਦੇ, ਤੇ ਨੇੜੇ ਪਿੰਡ ਲਾਲਿਆਣਾ, ਜੱਜਲ, ਬੰਗੀਆਂ ਤੇ ਇੱਕ ਸਾਈਡ ਤੇ ਸਾਡੇ ਰਾਮਾ ਮੰਡੀ ਸ਼ਹਿਰ ਰਹਿ ਜਾਂਦਾ। ਇਹ ਸਾਡੇ ਕੋਲੋਂ ਕੋਲੀ ਦੇ ਪਿੰਡ ਤੇ ਸ਼ਹਿਰ ਆ ਗਿਆ। ਕਰ ਲਿਓ, ਘਰੇਲੂ ਪਰਿਵਾਰ ਦੇ ਘਰੇ ਝੋਟੀ ਹੈ ਇਹ। ਧੰਨਵਾਦ, ਸਤਿ ਸ੍ਰੀ ਅਕਾਲ ਵੀਰਾਂ ਨੂੰ।